ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਮਖਾਣਿਆਂ ਦੀ ਗ੍ਰੇਵੀ ਵਾਲੀ ਬਹੁਤ ਹੀ ਹੈਲਦੀ ਤੇ ਟੇਸਟੀ ਸਬਜ਼ੀ ਬਣਾਵਾਂਗੇ, ਜੋ ਕਿ ਸਾਰਿਆਂ ਨੂੰ ਬਹੁਤ ਹੀ ਪਸੰਦ ਆਉਂਦੀ ਹੈ ਇਹ ਤੇ ਬਹੁਤ ਹੀ ਟੇਸਟੀ ਬਣਦੀ ਆ। ਬਣਾਉਣੇ ਆ ਆਪਾਂ ਮਖਾਣਿਆਂ ਵਾਲੀ ਗ੍ਰੇਵੀ ਵਾਲੀ ਸਬਜ਼ੀ ਰੈਸਟੋਰੈਂਟ ਸਟਾਈਲ। ਬਣਾਵਾਂਗੇ ਜੀ ਗ੍ਰੇਵੀ ਵਾਲੇ ਮਖਾਣੇ ਬਣਾਵਾਂਗੇ, ਜਿਹੜੇ ਆ ਕਿ ਬਹੁਤ ਹੀ ਵਧੀਆ ਟੇਸਟੀ ਤੇ ਹੈਲਦੀ ਬਣੂਗੇ। ਆਪਾਂ ਸ਼ਾਹੀ ਗ੍ਰੇਵੀ ਵਾਲੇ ਮਖਾਣੇ ਬਣਾਵਾਂਗੇ ਤੇ ਇਹਦੇ ਲਈ ਜਿਹੜੇ ਆ ਮੈਂ ਮਖਾਣੇ ਲੈ ਲਏ ਆ ਗ੍ਰੇਵੀ ਵਾਲੇ ਮਖਾਣੇ ਬਣਾਉਣ ਲਈ, ਤੇ ਤੁਸੀਂ ਆਪਣੇ ਹਿਸਾਬ ਨਾਲ ਲੈ ਲਓ। ਮੈਂ ਚਾਲੀ ਕੁ ਗ੍ਰਾਮ ਜਿਹੜੇ ਆ ਇਹ ਮਖਾਣੇ ਲਏ ਆ, ਤੇ ਜਿੰਨੇ ਕੁ ਤੁਸੀਂ ਬਣਾਉਣੇ ਆ ਉਸ ਹਿਸਾਬ ਨਾਲ ਲੈ ਲਓ, ਮੈਂ ਆਪਣੇ ਹਿਸਾਬ ਨਾਲ ਲੈ ਲਏ। ਤੇ ਮੈਂ ਜਿਹੜੇ ਆ ਪਿਆਜ਼ ਲਏ ਆ, ਆਪਾਂ ਚਾਰ ਕੁ ਪੰਜ ਪਿਆਜ਼ ਲੈ ਲਏ ਆ, ਮੀਡੀਅਮ ਜਿਹੇ ਸਾਈਜ਼ ਦੇ ਸੀਗੇ, ਮੋਟੇ ਮੋਟੇ ਕੱਟੇ ਆ। ਤੇ ਆਪਾਂ ਹੁਣ ਇਹਨਾਂ ਨੂੰ ਨਾ ਪਹਿਲਾਂ ਬੋਇਲ ਕਰਾਂਗੇ। ਜਿਹੜਾ ਇਹ ਮਸਾਲਾ ਆ ਸਾਰਾ ਆਪਾਂ ਦੇ ਕੱਟ ਕੇ ਰੱਖਿਆ ਆ। ਮੇਰੇ ਕੋਲ ਲਸਣ ਆ, ਇੱਕ ਗੱਠਾ ਪੂਰਾ ਲਸਣ ਦਾ ਆ, ਤੇ ਹਰੀਆਂ ਮਿਰਚਾਂ ਆ ਤੇ ਅਦਰਕ ਆ, ਤੇ ਮੇਰੇ ਕੋਲ ਦੋ ਤਿੰਨ ਕ ਟਮਾਟਰ ਆ। ਆਪਾਂ ਇਹ ਵੀ ਜਿਹੜੇ ਆ ਰਫਲੀ ਜਿਹਾ ਚੌਪ ਕੱਟ ਕੇ ਰੱਖ ਲਏ ਆ। ਪਹਿਲਾਂ ਇਹਨਾਂ ਦੀ ਗ੍ਰੇਵੀ ਬਣਾਉਣੀ ਆ, ਤੇ ਗ੍ਰੇਵੀ ਬਣਾਉਣ ਲਈ ਆਪਾਂ ਚੱਲਦੇ ਹਾਂ ਜੀ ਗੈਸ ਵੱਲ। ਗੈਸ ਨੂੰ ਆਪਾਂ ਔਨ ਕਰ ਲਿਆ ਤੇ ਇਹਦੇ ਵਿੱਚ ਆਪਾਂ ਜਿਹੜੇ ਆ ਹੁਣ ਸਾਰੇ ਆਪਣੇ ਜਿਹੜੇ ਮਸਾਲੇ ਆ ਉਹ ਸਾਰੇ ਪਾ ਦਾਂਗੇ। ਤੇ ਮੈਂ ਜਿਹੜਾ ਪਹਿਲਾਂ ਲਸਣ ਪਾ ਦਿੱਤਾ ਤੇ ਨਾਲ ਹੀ ਆਪਾਂ ਪਾ ਦਿੱਤਾ ਜੀ ਪਿਆਜ਼। ਆਪਾਂ ਜਿਹੜੇ ਆਪਣੇ ਅਦਰਕ ਤੇ ਮਿਰਚਾਂ ਲਈਆਂ ਇਹ ਵੀ ਪਾ ਦਾਂਗੇ। ਸਾਰੇ ਜੋ ਵੀ ਆਪਾਂ ਮਸਾਲੇ ਲਏ ਆ ਸਾਰੇ ਵਿੱਚ ਹੀ ਪਾ ਦੇਣੇ ਆ, ਤੇ ਟਮਾਟਰ ਵੀ ਆਪਾਂ ਵਿੱਚ ਹੀ ਪਾ ਦਾਂਗੇ। ਤੇ ਮੈਂ ਲਏ ਜੀ ਦੋ ਜਿਹੜੀਆਂ ਇਹ ਮਿਰਚਾਂ ਆਪਾਂ, ਇਹ ਕੌੜੀਆਂ ਨਹੀਂ ਹੁੰਦੀਆਂ ਬਹੁਤੀਆਂ, ਰੰਗ ਕਲਰ ਲਈ ਪਾਈਆਂ ਆਪਾਂ ਕਸ਼ਮੀਰੀ ਲਾਲ ਮਿਰਚ, ਤੇ ਇਹ ਪਾ ਦਾਂਗੇ। ਇਹਨਾਂ ਨਾਲ ਕਲਰ ਬਹੁਤ ਵਧੀਆ ਆਊਗਾ ਗ੍ਰੇਵੀ ਦਾ। ਤੇ ਤੇਜ਼ ਪਾਇਆ ਇਹ ਵੀ ਪਾ ਦਾਂਗੇ ਆਪਾਂ ਦੋ, ਮੈਂ ਛੋਟੇ ਛੋਟੇ ਦੋ ਪੱਤੇ ਲਏ, ਤੇ ਇੱਕ ਆਪਾਂ ਲਈ ਆ ਜੀ ਵੱਡੀ ਇਲਾਇਚੀ, ਤੇ ਇਹਨਾਂ ਨੂੰ ਵੀ ਵਿੱਚ ਹੀ ਪਾ ਦਾਂਗੇ। ਤੇ ਹੁਣ ਆਪਾਂ ਜਿਹੜੇ ਆ ਮੈਂ ਇੱਕ ਮੁੱਠੀ ਜਿਹੜੀ ਆ ਕਾਜੂ ਲਏ ਆ, ਅਠਾਰਾਂ ਵੀਹ ਕਾਜੂ ਹੋਣੇ ਆ, ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਆ ਜੇ ਪਾਉਣੇ ਆ, ਨਹੀਂ ਪਾਉਣੇ ਤਾਂ ਨਾ ਵੀ ਪਾਓ, ਇਸੇ ਤਰ੍ਹਾਂ ਵੀ ਤੁਸੀਂ ਇਹਨਾਂ ਨੂੰ ਬਣਾ ਸਕਦੇ ਆ। ਤੇ ਹੁਣ ਆਪਾਂ ਇਹਨਾਂ ਵਿੱਚ ਪਾ ਦਾਂਗੇ ਜੀ ਪਾਣੀ। ਤੇ ਪਾਣੀ ਆਪਾਂ ਇੰਨਾ ਕੁ ਪਾਉਣਾ ਹੈ ਕਿ ਜਿਹੜੇ ਆਪਣੇ ਮਸਾਲੇ ਆ ਸਾਰੇ ਵਿੱਚ ਡੁੱਬ ਜਾਣ, ਮਤਲਬ ਕਿ। ਤੇ ਇਹਨਾਂ ਨੂੰ ਜਿਹੜਾ ਆ ਆਪਾਂ ਪਕਾਉਣਾ ਆ ਜਦੋਂ ਤੱਕ ਜਿਹੜੇ ਆਪਣੇ ਮਸਾਲੇ ਆ ਪੂਰੀ ਤਰ੍ਹਾਂ ਮਤਲਬ ਕਿ ਨਾ ਸੌਫਟ ਨਹੀਂ ਹੋ ਜਾਂਦੇ ਤੇ ਪੱਕ ਨਹੀਂ ਜਾਂਦੇ, ਕਾਜੂ ਜਿਹੜੇ ਆਪਣੇ ਨਰਮ ਨਹੀਂ ਹੋ ਜਾਂਦੇ, ਤੇ ਇਹਨਾਂ ਦਾ ਵਧੀਆ ਜਿਹਾ ਫਲੇਵਰ ਆਊਗਾ ਸਾਰਿਆਂ ਦਾ। ਤੇ ਪਾਣੀ ਆਪਾਂ ਇੰਨਾ ਕੁ ਪਾਉਣਾ ਆ। ਤੇ ਹੁਣ ਆਪਾਂ ਇਹਨਾਂ ਨੂੰ ਦਸ ਪੰਦਰਾਂ ਮਿੰਟ ਜਾਂ ਜਿੰਨਾ ਚਿਰ ਜਿਹੜਾ ਆਪਣਾ ਪਾਣੀ ਆ ਸਾਰੇ ਮਸਾਲੇ ਜਿਹੜੇ ਆ ਪੱਕ ਨਹੀਂ ਜਾਂਦੇ, ਉਦੋਂ ਤੱਕ ਇਹਨਾਂ ਨੂੰ ਆਪਾਂ ਪਕਾਵਾਂਗੇ। ਦਸ ਪੰਦਰਾਂ ਮਿੰਟ, ਪੰਦਰਾਂ ਕੁ ਮਿੰਟ ਲੱਗ ਜਾਣਗੇ ਇਹਨਾਂ ਨੂੰ ਪਕਾਉਣ ਨੂੰ। ਤੇ ਇਹਦੇ ਵਿੱਚ ਆਪਾਂ ਇੱਕ ਦਾਲਚੀਨੀ ਦਾ ਟੁਕੜਾ ਵੀ ਪਾ ਦਾਂਗੇ। ਥੋੜ੍ਹਾ ਜਿਹਾ ਟੁਕੜਾ ਮੈਂ ਦਾਲਚੀਨੀ ਦਾ ਪਾ ਦੇਣਾ। ਇਹ ਪਤਲੀ ਵਾਲੀ ਦਾਲਚੀਨੀ ਆ ਤੇ ਆਪਾਂ ਇਹਨੂੰ ਕੱਢਣਾ ਨਹੀਂ ਹੈਗਾ, ਵਿੱਚੇ ਪੀਸ ਲੈਣਾ। ਇਹਨਾਂ ਦਾ ਬਹੁਤ ਹੀ ਵਧੀਆ ਫਲੇਵਰ ਜਿਹੜਾ ਆਊਗਾ ਆਪਣੇ ਮਸਾਲਿਆਂ ਦੇ ਵਿੱਚ। ਤੇ ਹੁਣ ਇਹਨਾਂ ਨੂੰ ਆਪਾਂ ਜਿਹੜਾ ਆ ਢੱਕ ਕੇ ਪਕਾ ਲਾਂਗੇ। ਇਹਨਾਂ ਨੂੰ ਪੰਦਰਾਂ ਕੁ ਮਿੰਟ ਇਹਨਾਂ ਨੂੰ ਆਪਾਂ ਪਕਾਵਾਂਗੇ। ਆਪਾਂ ਹੁਣ ਆਪਣੇ ਜਿਹੜੇ ਆ ਮਸਾਲਾ ਜਿਹੜਾ ਆਪਾਂ ਰੱਖਿਆ ਸੀਗਾ ਦੇਖ ਲੈਂਦੇ ਆ, ਤੇ ਉੱਤੇ ਇਹਦਾ ਜਿਹੜਾ ਪਾਣੀ ਆ ਉਹ ਜਿਹੜਾ ਆ ਹੁਣ ਸੁੱਕ ਗਿਆ ਆ ਤੇ ਆਪਣੇ ਮਸਾਲੇ ਵੀ ਜਿਹੜੇ ਆ ਸੌਫਟ ਹੋ ਗਏ ਆ ਤੇ ਕਾਜੂ ਵੀ ਜਿਹੜੇ ਦੇਖੋ ਆਪਣੇ ਫੁੱਲ ਗਏ ਪੂਰੀ ਤਰ੍ਹਾਂ, ਐਨ ਸੌਫਟ ਹੋ ਗਏ ਆ। ਤੇ ਹੁਣ ਇਹ ਫਿਸਦੇ ਆ ਐਨ ਬਿਲਕੁਲ ਟੁੱਟਦੇ ਆ। ਕਾਜੂ ਜਿਹੜੇ ਆ ਇੱਕਦਮ ਸੌਫਟ ਹੋ ਗਏ। ਹੁਣ ਇਹ ਮਸਾਲਾ ਜਿਹੜਾ ਹੁਣ ਆਪਣਾ ਬਿਲਕੁਲ ਪੱਕ ਗਿਆ ਆ, ਸੌਫਟ ਹੋ ਗਿਆ। ਹੁਣ ਇਹਨੂੰ ਆਪਾਂ ਨੂੰ ਜ਼ਿਆਦਾ ਭੁੰਨਣ ਦੀ ਲੋੜ ਨਹੀਂ। ਇਹਨੂੰ ਹੁਣ ਆਪਾਂ ਠੰਡਾ ਕਰਕੇ ਤੇ ਗ੍ਰਾਈਂਡ ਕਰ ਲਾਂਗੇ। ਤੇ ਮੈਂ ਇਹਦੇ ਵਿੱਚੋਂ ਜਿਹੜਾ ਤੇਜ ਪੱਤੇ ਆ ਇਹ ਕੱਢ ਦੂੰਗੀ, ਕਿਉਂਕਿ ਇਹਨਾਂ ਦਾ ਫਲੇਵਰ ਜਿਹੜਾ ਆ ਆਪਣਾ ਵਿੱਚ ਚਲੇ ਗਿਆ। ਤੇ ਹੁਣ ਇਹਨਾਂ ਨੂੰ ਆਪਾਂ ਕੱਢ ਲਾਂਗੇ। ਬਾਕੀ ਜਿਹੜੇ ਆ ਆਪਾਂ ਇਲਾਇਚੀ ਵਗੈਰਾ ਉਹ ਵਿੱਚੇ ਪੀਸ ਲਾਂਗੇ। ਜੇ ਤੁਸੀਂ ਕੱਢਣੀ ਚਾਹੁੰਦੇ ਕੱਢ ਲਓ, ਜੇ ਜ਼ਿਆਦਾ ਫਲੇਵਰ ਨਹੀਂ ਚੰਗਾ ਲੱਗਦਾ ਇਲਾਇਚੀ ਦਾ ਤੇ ਤੁਸੀਂ ਕੱਢ ਵੀ ਸਕਦੇ ਆ। ਤੇ ਆਪਾਂ ਨੂੰ ਫਲੇਵਰ ਚਾਹੀਦਾ ਹੁੰਦਾ ਆ ਤੇ ਫਲੇਵਰ ਜਿਹੜਾ ਆ ਉਹ ਵਿੱਚ ਚਲੇ ਗਿਆ ਆ। ਤੇ ਇਹ ਵੀ ਆਪਾਂ ਕੱਢ ਲੈਂਦੇ ਆ ਵੱਡੀ ਇਲਾਇਚੀ ਵੀ। ਜੇ ਵਿੱਚ ਹੀ ਪੀਸਣੀ ਤੇ ਵਿੱਚ ਵੀ ਤੁਸੀਂ ਪੀਸ ਸਕਦੇ ਆ। ਤੇ ਬਾਕੀ ਆਪਾਂ ਜਿਹੜੇ ਆ ਇਹ ਮਸਾਲੇ ਹੁਣ ਆਪਣੇ ਸੌਫਟ ਹੋ ਗਏ, ਇਹਨਾਂ ਨੂੰ ਆਪਾਂ ਪੀਸ ਲਾਂਗੇ ਤੇ ਇਹਨਾਂ ਨੂੰ ਆਪਾਂ ਠੰਡਾ ਹੋਣਾ ਰੱਖ ਦਾਂਗੇ ਇੱਕ ਸਾਈਡ ਤੇ। ਤੇ ਆਪਾਂ ਲੈ ਲੈਂਦੇ ਜੀ ਕੜਾਹੀ ਤੇ ਜਿਹੜੇ ਆਪਾਂ ਮਖਾਣੇ ਆ ਇਹਨਾਂ ਨੂੰ ਆਪਾਂ ਜਿਹੜਾ ਆ ਰੋਸਟ ਥੋੜ੍ਹਾ ਜਿਹਾ ਮਤਲਬ ਕਿ ਭੁੰਨਾਂਗੇ ਥੋੜ੍ਹਾ ਜਿਹਾ, ਨਹੀਂ ਤਾਂ ਫਿਰ ਇਹ ਛੇਤੀ ਸੌਗੀ ਜਿਹੇ ਹੋ ਜਾਂਦੇ ਆ। ਇਹਨਾਂ ਨੂੰ ਆਪਾਂ ਕੜਾਹੀ 'ਚ ਪਾ ਕੇ ਜਿਹੜਾ ਆ ਉਹ ਥੋੜ੍ਹਾ ਜਿਹਾ ਕੜਕ ਜਿਹਾ ਕਰ ਲਾਂਗੇ। ਇਹ ਇਸ ਤਰ੍ਹਾਂ, ਨਹੀਂ ਤਾਂ ਫਿਰ ਇਹ ਜਿਹੜੇ ਟੁੱਟਦੇ ਨਹੀਂ ਹੈਗੇ। ਇਹਨਾਂ ਨੂੰ ਭੁੰਨਾਂਗੇ, ਥੋੜ੍ਹਾ ਜਿਹਾ ਕੜਕ ਜਿਹਾ ਕਰ ਲਾਂਗੇ ਭੁੰਨ ਕੇ ਥੋੜ੍ਹਾ ਜਿਹਾ। ਤੇ ਇਹ ਹੁਣ ਹੋ ਗਏ, ਆਪਣੀ ਕੜਾਹੀ ਜਿਹੜੀ ਸੁੱਕ ਗਈ, ਆਪਾਂ ਧੋਤੀ ਸੀ। ਤੇ ਇਹਨਾਂ ਨੂੰ ਆਪਾਂ ਸਲੋ ਜਿਹੀ ਗੈਸ ਦੇ ਉੱਤੇ ਥੋੜ੍ਹਾ ਜਿਹਾ ਭੁੰਨ ਲੈਂਦੇ ਇਹਨਾਂ ਨੂੰ। ਜੇ ਤੁਸੀਂ ਤੇਲ ਘੇ ਪਾ ਕੇ ਭੁੰਨਣਾ ਚਾਹੁੰਦੇ, ਤੇਲ ਘੇ ਪਾ ਕੇ ਭੁੰਨ ਲਓ ਭੁੰਨ ਲਓ। ਜੇ ਤੁਸੀਂ ਇਸੇ ਤਰ੍ਹਾਂ ਇਹਨਾਂ ਨੂੰ ਭੁੰਨਣਾ ਹੈ ਤੇ ਇਸੇ ਤਰ੍ਹਾਂ ਜਿਹੜੇ ਭੁੰਨ ਲਓ ਥੋੜ੍ਹਾ ਜਿਹਾ, ਫਿਰ ਜਲਦੀ ਇਹ ਆਪਣੀ ਗ੍ਰੇਵੀ ਦੇ ਵਿੱਚ ਸੌਫਟ ਨਹੀਂ ਹੋਣਗੇ, ਨਹੀਂ ਤਾਂ ਬਹੁਤ ਚੂਈ ਜਿਹੇ ਹੋ ਜਾਂਦੇ ਆ ਬਹੁਤ ਛੇਤੀ। ਤੇ ਹੁਣ ਆਪਾਂ ਇਹਨਾਂ ਨੂੰ ਜਿਹੜਾ ਆ ਭੁੰਨ ਲੈਂਦੇ ਆ। ਮਖਾਣੇ ਦੇਖੋ ਜੀ ਜਿਹੜੇ ਆਪਣੇ ਆ ਰੋਸਟ ਹੋ ਗਏ ਆ ਤੇ ਇਹਨਾਂ ਨੂੰ ਆਪਾਂ ਬਿਨਾਂ ਮਤਲਬ ਕਿ ਘੇ ਤੋਂ ਜਿਹੜਾ ਆ ਰੋਸਟ ਕੀਤਾ ਆ। ਜੇ ਤੁਸੀਂ ਘੇ ਪਾ ਕੇ ਕਰਨਾ, ਘੇ ਪਾ ਕੇ ਕਰ ਸਕਦੇ ਆ। ਤੇ ਇਹਨਾਂ ਇਸ ਤਰ੍ਹਾਂ ਜਿਹੜੇ ਆਪਣੇ ਟੁੱਟਣ ਲੱਗ ਪਏ ਆ। ਹੁਣ ਇਹ ਪੂਰੀ ਤਰ੍ਹਾਂ ਰੋਸਟ ਹੋ ਗਏ ਆ ਤੇ ਹੁਣ ਇਹਨਾਂ ਨੂੰ ਆਪਾਂ ਕੱਢ ਲਾਂਗੇ।
ਮਸਾਲਾ ਜਿਹੜਾ ਆ ਆਪਣਾ ਠੰਡਾ ਹੋ ਗਿਆ ਆ, ਦੇਖੋ ਬਿਲਕੁਲ। ਤੇ ਹੁਣ ਆਪਾਂ ਇੱਕ ਗ੍ਰਾਈਂਡਰ ਜਾਰ ਦੇ ਵਿੱਚ ਜਿਹੜਾ ਆ ਇਹਨੂੰ ਪਾ ਕੇ ਤੇ ਪੀਸ ਲਾਂਗੇ। ਇਹਦਾ ਇੱਕ ਬਰੀਕ ਸੌਫਟ ਜਿਹਾ ਆਪਾਂ ਪੇਸਟ ਜਿਹੜਾ ਆ ਬਣਾ ਲਾਂਗੇ। ਚੰਗੀ ਤਰ੍ਹਾਂ ਨੇ ਇਹਨੂੰ ਆਪਾਂ ਹੁਣ ਗ੍ਰਾਈਂਡ ਕਰ ਲੈਣਾ। ਪਾਣੀ ਨਹੀਂ ਆਪਾਂ ਪਾਉਣਾ ਹੈਗਾ, ਬਿਨਾਂ ਪਾਣੀ ਤੋਂ ਹੀ ਆਪਾਂ ਜਿਹੜਾ ਆ ਇਹਨੂੰ ਪੀਸ ਲੈਣਾ ਆ। ਤੇ ਇਹਨੂੰ ਹੁਣ ਆਪਾਂ ਸਾਰੇ ਨੂੰ ਗ੍ਰਾਈਂਡਰ ਜਾਰ 'ਚ ਪਾ ਲੈਂਦੇ ਆ। ਤੇ ਇਹਨੂੰ ਹੁਣ ਆਪਾਂ ਬਿਨਾਂ ਪਾਣੀ ਤੋਂ ਪੀਸਾਂਗੇ, ਪਾਣੀ ਵਗੈਰਾ ਨਹੀਂ ਇਹਦੇ ਵਿੱਚ ਆਪਾਂ ਪਾਉਣਾ ਹੈਗਾ ਕੋਈ ਵੀ, ਨਹੀਂ ਤਾਂ ਫਿਰ ਜਿਹੜਾ ਆ ਪਤਲਾ ਜਿਹਾ ਪੇਸਟ ਬਣੂਗਾ, ਇਸ ਤਰ੍ਹਾਂ ਹੀ ਗਾੜਾ ਬਣੂਗਾ, ਭੁੰਨਣਾ ਫਿਰ ਆਪਾਂ ਨੂੰ ਜਿਹੜਾ ਆ ਘੇ ਤੇਲ 'ਚ ਸੌਖਾ ਰਹੂਗਾ। ਇਹਨੂੰ ਹੁਣ ਆਪਾਂ ਗ੍ਰਾਈਂਡ ਕਰ ਲੈਂਦੇ ਆ। ਇਹਨੂੰ ਹੁਣ ਆਪਾਂ ਦੇਖੋ ਜੀ ਲਿਆ ਪੀਸ ਤੇ ਬਹੁਤ ਹੀ ਇੱਕ ਸੌਫਟ ਜਿਹਾ ਆਪਾਂ ਜਿਹੜਾ ਆ ਪੇਸਟ ਜਿਹੜਾ ਆ ਤਿਆਰ ਹੋ ਗਿਆ ਹੁਣ ਆਪਣੇ ਕੋਲ ਗ੍ਰੇਵੀ। ਬਹੁਤ ਵਧੀਆ, ਦੇਖੋ ਕਿੰਨਾ ਵਧੀਆ ਪੀਸ ਹੋ ਗਿਆ। ਇੱਕ ਸੌਫਟ ਜਿਹਾ ਆਪਾਂ ਜਿਹੜਾ ਆ ਗ੍ਰੇਵੀ ਜਿਹੜੀ ਆਪਣੀ ਆ ਪੀਸ ਹੋ ਗਈ ਇਹ। ਤੇ ਹੁਣ ਆਪਾਂ ਇਹਨੂੰ ਪਕਾਉਨੇ ਆ। ਤੇ ਹੁਣ ਆਪਾਂ ਪਹਿਲਾਂ ਮਸਾਲੇ ਲੈ ਲੈਂਦੇ ਆ ਤੜਕੇ ਲਈ ਜਿਹੜੇ ਆਪਾਂ ਮਸਾਲੇ ਨੇ ਆ। ਤੇ ਮੈਂ ਇਹਦੇ ਵਿੱਚ ਜੀ ਇੱਕ ਚਮਚਾ ਜਿਹੜਾ ਆ ਧਨੀਆ ਪਾਊਡਰ ਪਾਉਂਗੀ ਭਾਈ, ਇੱਕ ਚਮਚਾ ਮੈਂ ਪੂਰਾ ਧਨੀਆ ਪਾਊਡਰ ਦਾ ਲਿਆ। ਤੇ ਚਮਚੇ ਦਾ ਚੌਥਾ ਹਿੱਸਾ ਜਿਹੜੀ ਮੈਂ ਕਾਲੀ ਮਿਰਚ ਲਈ ਆ। ਹਲਦੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਲੈ ਲਓ, ਜਿੰਨੀ ਕੁ ਹਲਦੀ ਤੁਸੀਂ ਲੈਣੀ ਆ। ਕਸ਼ਮੀਰੀ ਲਾਲ ਮਿਰਚ, ਇਹਦੇ ਨਾਲ ਕਲਰ ਜਿਹੜਾ ਆ ਵਧੀਆ ਆਊਗਾ। ਇੱਕ ਚਮਚਾ, ਪੌਣਾ ਕੁ ਚਮਚਾ ਜਿਹੜਾ ਮੈਂ ਉਹ ਜੀਰਾ ਪਾਊਡਰ ਜਿਹੜਾ ਆ ਉਹ ਲਵਾਂਗੇ। ਅੱਧਾ ਕੁ ਚਮਚਾ ਮੈਂ ਜੀਰੇ ਪਾਊਡਰ ਦਾ ਪਾਤਾ। ਸਾਬਤਾ ਜੀਰਾ ਨਹੀਂ ਆਪਾਂ ਇਹ 'ਚ ਪਾਵਾਂਗੇ, ਮੈਂ ਪਾਊਡਰ ਕਰਕੇ ਜੀਰਾ ਜਿਹੜਾ ਆ ਲਿਆ ਆ। ਤੇ ਇਹਨਾਂ ਨੂੰ ਆਪਾਂ ਮਿਕਸ ਕਰ ਲੈਂਦੇ ਮਸਾਲਿਆਂ ਨੂੰ। ਜੇ ਤੁਸੀਂ ਇਸ ਟਾਈਮ ਇਹਦੇ ਵਿੱਚ ਪਾਣੀ ਪਾਉਣਾ ਤਾਂ ਉਹ ਵੀ ਪਾ ਸਕਦੇ ਆ। ਆਪਾਂ ਕੌੜੀ ਲਾਲ ਮਿਰਚ ਨਹੀਂ ਲਈ ਹੈਗੀ ਕਿਉਂਕਿ ਆਪਾਂ ਹਰੀ ਮਿਰਚ ਪਾਈ ਆ ਉਹਦੇ ਵਿੱਚ। ਜੇ ਤੁਸੀਂ ਸਪਾਈਸੀ ਬਣਾਉਣਾ ਚਾਹੁੰਦੇ ਆ ਹੋਰ ਥੋੜ੍ਹੀ ਜਿਹੀ ਜ਼ਿਆਦਾ ਤਾਂ ਤੁਸੀਂ ਮਿਰਚ ਵੀ ਪਾ ਸਕਦੇ ਆ। ਤੇ ਆਪਾਂ ਮਸਾਲੇ ਜਿਹੜੇ ਆ ਪਹਿਲਾਂ ਕੌਲੀ 'ਚ ਪਾ ਕੇ ਰੱਖ ਲਏ ਆ। ਤੇ ਇੱਧਰ ਆਪਾਂ ਜਿਵੇਂ ਜਿਹੜੀ ਕੜਾਹੀ 'ਚ ਮਖਾਣੇ ਭੁੰਨੇ ਸੀਗੇ, ਰੋਸਟ ਕੀਤੇ ਸੀ, ਉਹੀ ਆਪਾਂ ਕੜਾਹੀ ਜਿਹੜੀ ਆ ਲੈ ਲਈ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਮੱਖਣ ਪਾਵਾਂਗੇ। ਤੇ ਮੈਂ ਇਹਦੇ ਵਿੱਚ ਮੱਖਣ ਪਾ ਲਿਆ। ਤੁਸੀਂ ਆਪਣੀ ਗ੍ਰੇਵੀ ਦੇ ਜਾਂ ਸਬਜ਼ੀ ਦੇ ਹਿਸਾਬ ਨਾਲ ਆਪਣਾ ਘੇ ਮੱਖਣ ਲੈ ਲਓ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਤੇਲ ਪਾ ਦਾਂਗੇ, ਕੋਈ ਵੀ ਤੁਸੀਂ ਤੇਲ ਜਿਹੜਾ ਖਾਂਦੇ ਹੋ ਤੇਲ ਲੈ ਲਓ, ਤਾਂ ਕਿ ਜਿਹੜਾ ਆਪਣਾ ਮੱਖਣ ਆ ਉਹ ਜਲੇ ਨਾ।
ਮੱਖਣ ਤੇ ਤੇਲ ਆਪਾਂ ਜਿਹੜਾ ਪਾਤਾ ਤੇ ਇਹਨੂੰ ਹੁਣ ਆਪਾਂ ਗਰਮ ਕਰ ਲਾਂਗੇ। ਗੈਸ ਮੇਰਾ ਔਨ ਹੀ ਆ। ਕਿ ਇਹਨੂੰ ਦੇਖੋ ਜੀ ਆਪਾਂ ਗਰਮ ਕਰ ਲਿਆ। ਜਿਹੜੇ ਆਪਾਂ ਮਸਾਲੇ ਲਏ ਸੀਗੇ ਇਹ ਪਾਵਾਂਗੇ ਤੇ ਮੈਂ ਥੋੜੀ ਜਿਹੀ ਪਹਿਲਾਂ ਇਹਦੇ ਵਿੱਚ ਹਿੰਗ ਪਾਉਂਗੀ, ਥੋੜੀ ਜਿਹੀ ਹਿੰਗ ਪਾਈ ਆ। ਤੇ ਹੁਣ ਆਪਾਂ ਜਿਹੜੇ ਮਸਾਲੇ ਲਏ ਆ ਇਹ ਵੀ ਪਾ ਦਾਂਗੇ ਤੇ ਇਹਨਾਂ ਨੂੰ ਆਪਾਂ ਭੁੰਨ ਲਵਾਂਗੇ। ਗੈਸ ਨੂੰ ਮੈਂ ਬਿਲਕੁਲ ਸਲੋ ਕਰ ਦਿੱਤਾ ਤਾਂ ਕਿ ਆਪਣੇ ਜਿਹੜੇ ਮਸਾਲੇ ਆ ਉਹ ਜਲਣ ਨਾ, ਕਿਉਂਕਿ ਆਪਾਂ ਸਾਰਾ ਕੁਝ ਜਿਹੜਾ ਆ ਪੀਸ ਕੇ ਹੀ ਪਾਇਆ ਆ ਤੇ ਮਸਾਲੇ ਵੀ ਸਾਰੇ ਆਪਾਂ ਪੀਸ ਕੇ ਹੀ ਪਾਵਾਂਗੇ। ਖੜੇ ਮਸਾਲੇ ਹੁਣ ਆਪਾਂ ਇਹਦੇ ਵਿੱਚ ਕੋਈ ਨਹੀਂ ਪਾਉਣੇ, ਬੇਸਿਕ ਮਸਾਲੇ ਜੋ ਵੀ ਆਪਾਂ ਮਿਰਚ ਮਸਾਲਾ ਘਰ ਪਾਉਂਦੇ ਆ ਉਹੀ ਆਪਾਂ ਮਸਾਲੇ ਲਏ ਆ। ਤੇ ਹੁਣ ਇਹ ਥੋੜ੍ਹਾ ਜਿਹਾ ਹੋ ਗਿਆ ਭੁੱਜ ਤੇ ਆਪਾਂ ਹੁਣ ਜਿਹੜਾ ਆ ਆਪਣੀ ਗਰੇਵੀ ਮਸਾਲਾ ਜਿਹੜੇ ਆਪਣੇ ਭੁੰਨੇ ਸੀਗੇ, ਗਰੇਵੀ ਬਣਾਈ ਸੀ, ਉਹ ਇਹਦੇ ਵਿੱਚ ਪਾ ਦਾਂਗੇ ਸਾਰੀ। ਇਹਨੂੰ ਹੁਣ ਆਪਾਂ ਸਾਰੀ ਨੂੰ ਵਿੱਚ ਪਾ ਦਾਂਗੇ। ਬਹੁਤ ਹੀ ਸੌਫਟ ਜਿਹੜੀ ਆ ਆਪਣੀ, ਦੇਖੋ ਕੋਈ ਵੀ ਜਿਹੜਾ ਆ ਇਹਨੂੰ ਪੁਣਨ ਦੀ ਲੋੜ ਨਹੀਂ ਹੈਗੀ, ਕਿਉਂਕਿ ਆਪਾਂ ਤਾਂ ਬਿਲਕੁਲ ਐਨ ਪਕਾ ਕੇ ਤੇ ਇਹਦਾ ਆਪਾਂ ਇੱਕ ਸੌਫਟ ਜਿਹਾ ਆਪਾਂ ਬਣਾ ਲਿਆ ਗਰੇ ਪੇਸਟ। ਬਹੁਤ ਹੀ ਦੇਖੋ ਸੌਫਟ ਆ, ਬਹੁਤ ਹੀ ਟੇਸਟੀ ਜਿਹੜੀ ਆਪਣੀ ਇਹ ਮਖਾਣਿਆਂ ਦੀ ਜਿਹੜੀ ਗਰੇਵੀ ਵਾਲੀ ਸਬਜ਼ੀ ਆ ਬਣੂਗੀ ਸ਼ਾਹੀ ਇੱਕ। ਤੇ ਬੱਚੇ ਇਹਨੂੰ ਬਹੁਤ ਹੀ, ਬੜੇ ਬੱਚੇ ਸਾਰੇ ਇਹਨੂੰ ਬਹੁਤ ਹੀ ਖੁਸ਼ ਹੋ ਕੇ ਖਾਣਗੇ ਇਸ ਤਰ੍ਹਾਂ ਦੀ ਸਬਜ਼ੀ ਨੂੰ। ਬਹੁਤ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਹੈਗਾ। ਤੇ ਹੁਣ ਇਹਨੂੰ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਆ ਭੁੰਨ ਲੈਣਾ ਆ। ਪਾਣੀ ਨਹੀਂ ਪਾਉਣਾ ਹੈਗਾ ਆਪਾਂ ਇਹਦੇ ਵਿੱਚ, ਕਿਉਂਕਿ ਨਹੀਂ ਤਾਂ ਫਿਰ ਇਹ ਛਿੱਟੇ ਪੈਣਗੇ, ਫਿਰ ਭੁੱਜੂਗਾ ਵੀ ਨਹੀਂ ਚੰਗੀ ਤਰ੍ਹਾਂ ਨਾ। ਜਦੋਂ ਤੱਕ ਜਿਹੜੀ ਆਪਣੀ ਗਰੇਵੀ ਆ ਹੁਣ ਘੇ ਨਹੀਂ ਛੱਡ ਦਿੰਦੀ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਮਸਾਲਾ ਜਿਹੜਾ ਆ ਆਪਣਾ ਹੁਣ ਭੁੱਜ ਗਿਆ ਆ। ਸਲੋ ਸਲੋ ਗੈਸ ਤੇ ਮੈਂ ਭੁੰਨਿਆ, ਥੱਲੇ ਨਹੀਂ ਲੱਗਣਾ ਚਾਹੀਦਾ ਇਹਨੂੰ। ਆਪਾਂ ਇਹਨੂੰ ਬਿਲਕੁਲ ਵੀ ਛੱਡਣਾ ਨਹੀਂ ਹੈਗਾ, ਨਹੀਂ ਤਾਂ ਥੱਲੇ ਲੱਗ ਜਾਊਗਾ। ਤੇ ਹੁਣ ਆਪਾਂ ਜਿਹੜਾ ਆ ਜੱਗ ਧੋ ਕੇ ਇਹ ਪਾਣੀ ਵਿੱਚ ਆਪਾਂ ਪਾ ਦੇਣਾ। ਜੱਗ ਵੀ ਆਪਣਾ ਸਾਫ਼ ਹੋ ਜੂ ਤੇ ਆਪਣਾ ਮਸਾਲਾ ਜਿਹੜਾ ਆ ਉਹਦੇ 'ਚ ਆਪਾਂ ਥੋੜਾ ਹੋਰ ਪਾਣੀ ਪਾ ਕੇ ਇਹਨੂੰ ਹੁਣ ਭੁੰਨ ਲਾਂਗੇ। ਮੈਂ ਇਹਦੇ ਵਿੱਚ ਲੂਣ ਨਹੀਂ ਪਾਇਆ ਸੀ ਤੇ ਹੁਣ ਮੈਂ ਇਹਦੇ ਵਿੱਚ ਜਿਹੜਾ ਆ ਲੂਣ ਪਾ ਦੂੰਗੀ। ਮੈਂ ਆਪਣੀ ਗਰੇਵੀ ਦੇ ਹਿਸਾਬ ਨਾਲ ਜਿਹੜਾ ਆ ਇੱਕ ਚਮਚਾ ਜਿਹੜਾ ਇਹਦੇ ਵਿੱਚ ਲੂਣ ਦਾ ਪਾਤਾ। ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਲੂਣ ਪਾ ਲਓ। ਤੇ ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਭੁੰਨ ਲਾਂਗੇ। ਥੋੜ੍ਹਾ ਜਿਹਾ ਮੈਂ ਇਹ 'ਚ ਪਾਣੀ ਹੋਰ ਪਾਉਂਗੀ ਤਾਂ ਕਿ ਜਿਹੜੀ ਆਪਣੀ ਗਰੇਵੀ ਆ ਚੰਗੀ ਤਰ੍ਹਾਂ ਦੇ ਨਾਲ ਘੇ ਜਿਹੜਾ ਆ ਉਹ ਛੱਡ ਦੇਵੇ ਤੇ ਭੁੱਜ ਜਾਵੇ। ਵੈਸੇ ਆਪਣਾ ਜਿਹੜਾ ਮਸਾਲਾ ਆ ਕੱਚਾ ਨਹੀਂ ਹੈਗਾ, ਕਿਉਂਕਿ ਆਪਾਂ ਇਹਨੂੰ ਪਹਿਲਾਂ ਪਾਣੀ ਦੇ ਵਿੱਚ ਪਕਾਇਆ ਆ। ਇਹਨੂੰ ਜ਼ਿਆਦਾ ਬਹੁਤ ਜ਼ਿਆਦਾ ਭੁੰਨਣ ਦੀ ਵੀ ਲੋੜ ਨਹੀਂ ਹੈਗੀ। ਤੇ ਇਹਨੂੰ ਆਪਾਂ ਉੱਦਾਂ ਪਾਣੀ ਪਾਇਆ ਮਸਾਲੇ ਦੇ ਵਿੱਚ, ਥੋੜਾ ਜਿਹਾ ਇਹਨੂੰ ਹੋਰ ਭੁੰਨਾਂਗੇ।
ਤੇ ਹੁਣ ਦੇਖੋ ਜੀ, ਇਹਨੂੰ ਮੈਂ ਹੋਰ ਪਕਾ ਲਿਆ ਦੋ ਚਾਰ ਮਿੰਟ, ਤੇ ਜਦੋਂ ਹੁਣ ਆਪਾਂ ਇਹ 'ਚ ਪਾਣੀ ਪਾ ਦਿੰਨੇ ਆ ਤੇ ਫਿਰ ਛਿੱਟੇ ਜਿਹਾ ਪੈਣ ਲੱਗ ਪੈਂਦੇ ਆ। ਤੇ ਮੈਂ ਹੁਣ ਇਹਦੇ ਵਿੱਚ ਹੋਰ ਪਾਣੀ ਪਾ ਦਊਂਗੀ। ਗਰਮ ਪਾਣੀ ਪਾਇਆ ਮੈਂ, ਤੇ ਜੇ ਤੁਸੀਂ ਠੰਡਾ ਪਾਉਣਾ ਚਾਹੁੰਦੇ ਠੰਡਾ, ਕਿਉਂਕਿ ਫਿਰ ਆਪਣੀ ਜਿਹੜੀ ਇਹ ਗ੍ਰੇਵੀ ਬਹੁਤ ਛੇਤੀ ਹੋ ਜਾਊਗੀ। ਤੁਸੀਂ ਜਿੰਨੀ ਕੁ ਇਹਨੂੰ ਗਾੜ੍ਹੀ ਰੱਖਣਾ ਆ, ਓਨੀ ਕੁ ਆਪਣਾ ਪਾਣੀ ਜਿਹੜਾ ਆ ਪਾ ਲਓ। ਜੇ ਤੁਸੀਂ ਪਤਲੀ ਰੱਖਣੀ, ਪਤਲੀ ਪਾ ਲਓ। ਥੋੜ੍ਹੀ ਜਿਹੀ ਆਪਾਂ ਪਤਲੀ ਕਰਾਂਗੇ, ਕਿਉਂਕਿ ਜਿਹੜੇ ਮਖਾਣੇ ਆ ਉਹਨਾਂ ਨੇ ਵੀ ਗ੍ਰੇਵੀ ਪੀਣੀ ਆ, ਤੇ ਫਿਰ ਇਹ ਜਿਹੜੀ ਆ ਗ੍ਰੇਵੀ ਆ ਗਾੜ੍ਹੀ ਹੋ ਜਾਣੀ ਆ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਢੱਕ ਕੇ ਪਕਾਵਾਂਗੇ ਗ੍ਰੇਵੀ ਨੂੰ। ਪਾਣੀ ਪਾਇਆ ਆ ਤੇ ਇਹਨੂੰ ਹੁਣ ਆਪਾਂ ਬੋਇਲ ਆਉਣ ਦੇਵਾਂਗੇ, ਇੱਕ ਦੋ ਬੋਇਲ ਜਿਹੜੇ ਦੇਵਾਂਗੇ। ਪਾਣੀ ਪਾਇਆ, ਇਹਨੂੰ ਹੁਣ ਥੋੜ੍ਹੀ ਜਿਹੀ ਹੋਰ ਪਕਾ ਲਾਂਗੇ। ਤੇ ਹੁਣ ਆਪਾਂ ਆਪਣੀ ਗ੍ਰੇਵੀ ਜਿਹੜੀ ਆ ਦੇਖ ਲੈਂਦੇ ਆ। ਪੰਜ ਸੱਤ ਮਿੰਟ ਹੋ ਗਏ, ਕਿਉਂਕਿ ਆਪਾਂ ਗਰਮ ਪਾਣੀ ਪਾਇਆ ਸੀਗਾ ਇਹਦੇ ਵਿੱਚ, ਤੇ ਛੇਤੀ ਜਿਹੜੀ ਆ ਆਪਣੀ, ਇਹਨੂੰ ਬਹੁਤ ਜ਼ਿਆਦਾ ਨਹੀਂ ਰੱਖਣਾ, ਕਿਉਂਕਿ ਫਿਰ ਆਪਣੀ ਗ੍ਰੇਵੀ ਮੈਂ ਥੋੜ੍ਹੀ ਜਿਹੀ ਗਾੜ੍ਹੀ ਰੱਖੀ ਆ। ਜੇ ਤੁਸੀਂ ਪਤਲੀ ਰੱਖਣੀ ਤਾਂ ਪਤਲੀ ਰੱਖ ਸਕਦੇ ਆ। ਤੇ ਆਪਾਂ ਇਸ ਤਰ੍ਹਾਂ ਦੀ ਰੱਖੀ ਹੈ। ਦੇਖੋ, ਗ੍ਰੇਵੀ ਜਿਹੜੀ ਹੁਣ ਆਪਣੀ ਪੱਕ ਗਈ, ਤੇ ਹੁਣ ਆਪਾਂ ਇਹਦੇ ਵਿੱਚ ਮਖਾਣੇ ਜਿਹੜੇ ਲਏ ਆ ਉਹ ਪਾ ਦਾਂਗੇ। ਇਹ ਜਿਹੜੀ ਆ ਆਪਣੀ ਬਹੁਤ ਹੀ ਰਿੱਚ ਵੀ ਆਪਣੀ ਸਬਜ਼ੀ ਬਣੂਗੀ ਤੇ ਬਹੁਤ ਹੀ ਟੇਸਟੀ ਆਪਣੀ ਜਿਹੜੀ ਆ ਸਬਜ਼ੀ ਬਣੂਗੀ ਇਸ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਜੀ ਮਿਕਸ, ਤੇ ਇਹਨੂੰ ਆਪਾਂ ਹੁਣ ਥੋੜ੍ਹਾ ਜਿਹਾ ਜਿਹੜਾ ਆ ਸੇਕ ਲਵਾਵਾਂਗੇ, ਕਿਉਂਕਿ ਜਿਹੜੇ ਆਪਣੀ ਗ੍ਰੇਵੀ ਦਾ ਮਸਾਲੇ ਆ ਉਹ ਵੀ ਮਖਾਣਿਆਂ ਦੇ ਵਿੱਚ ਚਲ ਜਾਣਗੇ ਤੇ ਨਾਲੇ ਆਪਣੇ ਜਿਹੜੇ ਮਖਾਣੇ ਆ ਉਹ ਪੱਕ ਜਾਣਗੇ। ਮੈਨੂੰ ਥੋੜ੍ਹੀ ਜਿਹੀ ਗ੍ਰੇਵੀ ਜਿਹੜੀ ਆ ਉਹ ਗਾੜ੍ਹੀ ਲੱਗਦੀ ਆ, ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਹੋਰ ਪਾਣੀ ਪਾਉਂਗੀ, ਕਿਉਂਕਿ ਮਖਾਣਿਆਂ ਨੇ ਵੀ ਗ੍ਰੇਵੀ ਜਿਹੜੀ ਪੀਣੀ ਆ। ਬਹੁਤ ਜ਼ਿਆਦਾ ਟਾਈਮ ਨਹੀਂ ਲੱਗਣਾ ਇਹਨੂੰ, ਬਸ ਇੱਕ ਦੋ ਦੋ ਇੱਕ ਮਿੰਟ ਆਪਾਂ ਇਹਨੂੰ ਹੋਰ ਪਕਾਵਾਂਗੇ। ਤੇ ਮੈਂ ਇਹਦੇ ਵਿੱਚ ਹੁਣ ਪਾ ਦੂੰਗੀ ਮੇਥੀ ਜਿਹੜੀ ਆ ਉਹ ਪਾ ਦੂੰਗੀ। ਇਹਨੂੰ ਹੱਥ ਦੇ ਨਾਲ ਆਪਾਂ ਭੋਰ ਕੇ ਪਾ ਦਾਂਗੇ, ਜੇ ਤੁਸੀਂ ਇਸੇ ਤਰ੍ਹਾਂ ਪਾਉਣੀ ਇਸੇ ਤਰ੍ਹਾਂ ਪਾ ਲਓ। ਤੇ ਮੈਂ ਇਹਨੂੰ ਥੋੜ੍ਹਾ ਜਿਹਾ ਤਵੇ ਦੇ ਉੱਤੇ ਸੇਕ ਲਵਾ ਲਿਆ, ਸਿੱਲੀ ਜਿਹੀ ਹੋਈ ਸੀਗੀ, ਤੇ ਇਹਨੂੰ ਹੁਣ ਆਪਾਂ ਥੋੜ੍ਹਾ ਜਿਹਾ ਹੱਥ ਦੇ ਉੱਤੇ ਭੋਰ ਕੇ ਪਾ ਦਾਂਗੇ ਵਿੱਚ। ਇਹਦੇ ਨਾਲ ਬਹੁਤ ਹੀ ਵਧੀਆ ਜਿਹੜਾ ਆ ਗ੍ਰੇਵੀ ਦਾ ਆਪਣੀ ਦਾ ਟੇਸਟ ਆਊਗਾ। ਤੇ ਇਹਨੂੰ ਹੁਣ ਆਪਾਂ ਮਿਕਸ ਕਰ ਲੈਂਦੇ ਆ। ਤੇ ਇਹਨੂੰ ਹੁਣ ਆਪਾਂ ਸਲੋ ਜਿਹੀ ਗੈਸ ਦੇ ਉੱਤੇ ਮਖਾਣਿਆਂ ਨੂੰ ਥੋੜ੍ਹਾ ਜਿਹਾ ਚਿਰ ਪਕਾ ਲੈਂਦੇ ਆ, ਤਾਂ ਕਿ ਜਿਹੜੇ ਆਪਣੇ ਮਖਾਣੇ ਆ ਥੋੜ੍ਹੇ ਜਿਹਾ ਸੌਫਟ ਹੋ ਜਾਣ। ਹੁਣ ਆਪਾਂ ਥੋੜ੍ਹਾ ਜਿਹਾ ਸਲੋ ਗੈਸ ਕਰਕੇ ਇਹਨੂੰ ਇੱਕ ਦੋ ਕੁ ਮਿੰਟ ਇਹਨੂੰ ਆਪਾਂ ਢੱਕ ਕੇ ਜਿਹੜਾ ਆ ਪਕਾ ਲੈਂਦੇ ਆ।
ਤੇ ਮਖਾਣੇ ਜਿਹੜੇ ਆ ਹੁਣ ਆਪਣੇ ਹੋ ਗਏ ਆ ਸੌਫਟ, ਤੇ ਇਹਨੂੰ ਆਪਾਂ ਦੋ ਤਿੰਨ ਮਿੰਟ ਹੋਰ ਪਕਾ ਲਿਆ। ਤੇ ਮਸਾਲੇ ਵੀ ਜਿਹੜੇ ਹੁਣ ਇਹ ਬਹੁਤ ਛਿੱਟੇ ਪੈਣ ਲੱਗ ਪਏ ਇਹਦੇ, ਤੇ ਮੈਂ ਗੈਸ ਨੂੰ ਸਲੋ ਕਰ ਦਿੱਤਾ। ਤਾਂ ਹੁਣ ਮੈਂ ਇਹਦੇ ਵਿੱਚ ਪਾ ਦੂੰਗੀ ਜੀ ਗਰਮ ਮਸਾਲਾ ਥੋੜਾ ਜਿਹਾ। ਗਰਮ ਮਸਾਲਾ ਬਣੀ ਸਬਜ਼ੀ ਦੇ ਉੱਤੇ ਪਾਓ, ਬਹੁਤ ਹੀ ਵਧੀਆ ਜਿਹੜਾ ਇਹਦਾ ਟੇਸਟ ਆਉਂਦਾ ਆ। ਜੋ ਕਿੰਨੀ ਵਧੀਆ ਆਪਣੀ ਗ੍ਰੇਵੀ ਵਾਲੀ ਜਿਹੜੇ ਮਖਾਣੇ ਆ, ਸ਼ਾਹੀ ਮਖਾਣੇ ਬਣ ਕੇ ਹੋ ਗਿਆ ਤਿਆਰ ਸਬਜ਼ੀ। ਤੁਸੀਂ ਇਸ ਨੂੰ ਨਾਨ ਨਾਲ, ਰੋਟੀ ਦੇ ਨਾਲ, ਪਰੌਂਠੇ ਦੇ ਨਾਲ, ਚੌਲਾਂ ਦੇ ਨਾਲ, ਕਿਸੇ ਨਾਲ ਵੀ ਖਾ ਸਕਦੇ ਆ। ਬਹੁਤ ਹੀ ਟੇਸਟੀ ਜਿਹੜੀ ਇਹ ਸਬਜ਼ੀ ਇਸ ਤਰ੍ਹਾਂ ਗ੍ਰੇਵੀ ਵਾਲੀ ਮਖਾਣਿਆਂ ਦੀ ਬਣਦੀ ਆ, ਕਿਉਂਕਿ ਮਖਾਣਿਆਂ ਵਿੱਚ ਕੈਲਸ਼ੀਅਮ ਵੀ ਹੁੰਦਾ ਆ ਬਹੁਤ। ਇਹਨੂੰ ਆਪਾਂ ਲਿਆ ਪਕਾ ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਬਹੁਤ ਹੀ ਟੇਸਟੀ ਇਸ ਤਰ੍ਹਾਂ ਦੀ ਆਪਣੀ ਸਬਜ਼ੀ ਜਿਹੜੀ ਗ੍ਰੇਵੀ ਵਾਲੀ, ਦੇਖੋ ਕਿੰਨੀ ਵਧੀਆ ਜਿਹੜੀ ਆ। ਜਿਸ ਤਰ੍ਹਾਂ ਦੀ ਵੀ ਤੁਸੀਂ ਗਾੜੀ ਰੱਖਣੀ ਆ, ਪਤਲੀ ਰੱਖਣੀ ਆ, ਉਸ ਤਰ੍ਹਾਂ ਦੀ ਤੁਸੀਂ ਕਰ ਸਕਦੇ ਆ। ਤੇ ਮਖਾਣਿਆਂ ਦੀ ਬਹੁਤ ਹੀ ਟੇਸਟੀ ਜਿਹੜੀ ਆਪਣੀ ਸਬਜ਼ੀ ਆ ਇਹ ਬਣ ਕੇ ਹੋਈ ਤਿਆਰ। ਤੇ ਆਪਾਂ ਇਹਨੂੰ ਹੁਣ ਇੱਥੇ ਐਂਡ ਕਰ। ਜੇ ਤੁਹਾਨੂੰ ਸਾਡੀ ਗ੍ਰੇਵੀ ਵਾਲੀ ਜਿਹੜੀ ਮਖਾਣਿਆਂ ਦੀ ਸਬਜ਼ੀ ਆ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਸਾਡੀ ਗ੍ਰੇਵੀ ਵਾਲੀ ਜਿਹੜੀ ਸ਼ਾਹੀ ਸਬਜ਼ੀ ਆ ਲੱਗੀ ਆ। ਚੈਨਲ ਨੂੰ ਫੇਸਬੁੱਕ ਤੇ ਫੋਲੋ ਕਰਨਾ ਜੀ। ਸਤਿ ਸ੍ਰੀ ਅਕਾਲ ਜੀ।